ਰਵਨੀਤ ਵੀਡੀਓ ਬਣਾਉਣੀ ਜਾਂ ਨਹੀਂ?
ਅੱਜ ਬਣਾਉਣੀ ਆ।
ਬਣਾਉਣੀ ਆ?
ਹਾਂਜੀ।
ਬਣਾਉਣੀ ਆ।
ਅੱਜ ਕੀ ਕਰਨਾ?
ਸਟੱਡੀ ਰਿਲੇਟਡ ਜਾਂ ਕੋਈ ਗੇਮ?
ਗੇ
ਗੇਮ ਗੂਮ ਕੋਈ ਕਰਦੇ ਆ।
ਓਕੇ ਓਕੇ ਚਲੋ ਕਰੋ welcome.
Hello friends welcome to my YouTube channel Ravneet Boparai. ਮੰਮਾ ਅੱਜ ਕਿਹੜੀ ਗੇਮ ਆ?
ਅੱਜ ਗੇਮ ਆ ਬਹੁਤ ਹੀ ਇੰਟਰਸਟਿੰਗ ਆ ਲੈ ਲਓ ਆਪਣਾ ਆਪਣਾ ਬੋਰਡ ਠੀਕ ਆ?
ਦੱਸੋ ਦੱਸੋ ਓਕੇ ਡੇਟ ਕਿਹਦਾ?
ਕਿਹੜਾ ਚੂਜ਼ ਕਰਨਾ?
ਚਲ ਮੈਂ ਆ ਲੈ ਲੈਣਾ।
ਲਿਖਣਾ ਨੀ ਗਾ ਇੱਥੇ ਕੁਛ ਵੀ।
ਫਿਰ
ਬੋਰਡ ਤੋਂ ਕੀ ਕਰਾਉਣਾ ਵਾ?
ਇਹ ਵੀ ਦੱਸਦੀ ਆ ਕੀ ਕਰਾਉਣਾ ਵਾ।
ਪਾਪਾ ਮੰਮਾ ਨੇ ਪਲੇਟ 'ਚ ਗਲੂ ਇਦਾਂ ਸਜਾਈ ਆ ਜਿਵੇਂ ਖਾਣੀ ਹੁੰਦੀ ਆ।
ਗਲੂ ਫੈਵੀਕੋਲ ਜੀ ਹੈ ਉਹੀ ਹੁੰਦੀ ਗਲੂ?
ਹੂੰ।
ਹਾਂ।
ਇੱਕ ਆ ਬਾਉਲ ਆ ਇੱਕ ਆ।
ਲੈ। ਲੈ।
ਇਹਦੇ
ਓਕੇ।
ਇਹ ਦੋਨਾਂ ਬਾਉਲਸ ਦੇ ਵਿੱਚ ਸਲਿੱਪਸ ਸੇਮ ਆ।
ਹਾਂਜੀ।
ਸਲਿੱਪ ਖੋਲ ਕੇ ਦੇਖਣੀ ਆ ਵਾ।
ਹਾਂਜੀ।
ਉਹਨਾਂ ਨੂੰ ਸਹੀ ਜਗ੍ਹਾ ਤੇ ਚਪਕਾਉਣਾ ਵਾ। ਕੁਝ ਬਣਨਾ ਵਾ ਕੀ ਚੀਜ਼ ਬਣਦੀ ਆ ਤੁਸੀਂ ਗੈਸ ਕਰਨਾ ਜਿਹਨੇ ਜਿਹਨੇ ਪਹਿਲਾਂ ਬਣਾ ਲਿਆ ਉਹ ਵਿਨਰ।
ਬੋਰਡ ਤੇ ਚਿਪਕਾਉਣਾ। ਓਕੇ ਬੋਰਡ ਤੇ ਚਿਪਕਾਉਣਾ।
ਬੋਰਡ ਤੇ ਚਪਕਾਈ ਜਾਇਓ।
ਓਕੇ
ਆਪਣੀ ਆਪਣੀਆਂ ਬੋਰਡ ਤੇ ਚਿਪਕਾ ਦੇਣੀਆਂ ਇਹ।
ਹਾਂਜੀ।
ਚਲੋ।
ਇਹ ਗੈਸ ਕਰਨਾ ਤੁਸੀਂ ਖੋਲ ਕੇ ਸਲਿੱਪਸ ਜਿੱਦਾਂ ਖੋਲੀ ਜਾਣੀਆਂ ਵਾ ਗੈਸ ਕਰੀ ਜਾਇਓ ਵੀ ਕੀ ਚੀਜ਼ ਬਣਦੀ ਆ।
ਨਹੀਂ ਇਹਦੀ ਕਟਿੰਗ ਦੇ ਹਿਸਾਬ ਨਾਲ।
ਕਟਿੰਗ ਕੀਤੀ ਹੋਈ ਆ।
ਮੈਂ ਤਾਂ ਪਹਿਲਾਂ ਹੀ ਸਮਝ ਗਿਆ ਕੀ ਬਣਨਾ ਵਾ।
ਪਹਿਲਾਂ ਸਾਰੀਆਂ ਇਕੱਠੀਆਂ ਖੋਲ ਲਓ ਵਾਰੀ ਵਾਰੀ ਖੋਲਣੀ ਵਾਰੀ ਵਾਰੀ ਇਕੱਠੀਆਂ ਖੋਲੋਗੇ ਫੇਰ ਹੀ ਪਤਾ ਲੱਗਣਾ ਕਿੱਥੇ ਕਿਹੜੀ ਐਡਜਸਟ ਹੋਣੀ ਆ।
ਸਾਰੀਆਂ ਹੀ ਖੋਲ ਲਈਏ।
ਕੀ ਬਣਨਾ ਰਵਨੀਤ ਫਾਸਟ ਲਈ ਪਾਪਾ ਨੇ ਵਿਨਰ ਹੋ ਜਾਣਾ।
ਤਾਂ ਨਹੀਂ ਹੁੰਦੇ।
ਰਵਨੀਤ ਕਹਿੰਦਾ ਮੈਂ ਗੈਸ ਕਰ ਲਿਆ ਵਾ ਵੀ ਕੀ ਬਣਦਾ ਵਾ ਤੁਹਾਨੂੰ ਪਤਾ ਲੱਗ ਗਿਆ ਕੀ ਬਣਦਾ?
ਮੈਨੂੰ ਤਾਂ ਹਜੇ ਤੱਕ ਸਮਝ ਨਹੀਂ ਆਇਆ ਕੀ ਹੈ ਇਹ।
ਕੋਈ ਚੀਜ਼ ਬਣਨੀ ਹੈ ਇਹਦੀ।
ਮੈਨੂੰ ਪਤਾ ਤਾਂ ਲੱਗ ਗਿਆ ਕੀ ਬਣਨਾ ਵਾ।
ਉਹ ਮਤਲਬ ਆਪਣੇ ਯੂਜ਼ਫੁਲ ਲਾਣਾ।
ਹੂੰ?
ਯੂਜ਼ਫੁਲ ਲਾਣਾ।
ਮੈਨੂੰ ਤਾਂ ਪਤਾ ਲੱਗ ਗਿਆ ਹੁਣ ਕੀ ਬਣਨਾ ਪਰ ਬਣਨਾ ਕਿਵੇਂ ਇਹ ਨਹੀਂ ਪਤਾ ਲੱਗਿਆ।
ਹੈ? ਮੈਂ ਕੀ ਬਣਾ ਅੱਛਾ ਅੱਛਾ ਓਕੇ ਓਕੇ ਓਕੇ।
ਸੋਚ ਕੇ ਜੋੜਿਓ ਪਹਿਲਾਂ ਰਵਨੀਤ ਉਦਾਂ ਗੈਸ ਕਰ ਲੈ ਕੀ ਬਣਨਾ ਪਹਿਲਾਂ ਬਣਾ ਲਾ ਉਹ ਪਾਪਾ ਵਾਂਗੂ ਬਣਾ ਲਾ।
ਮੈਨੂੰ ਤਾਂ ਪਤਾ ਲੱਗ ਗਿਆ।
ਪਹਿਲਾਂ ਰੋਂਗ ਨਾ ਜੋੜਦੀ।
ਪਤਾ ਤਾਂ ਮੈਨੂੰ ਵੀ ਲੱਗ ਗਿਆ। ਹੁਣ ਪਤਾ ਨਹੀਂ ਹੱਟ ਬਣੂ ਕਿ ਨਹੀਂ ਇਹ।
ਪਾਪਾ ਨੇ ਆਨਸਰ ਹੀ ਬੋਲ
ਆ ਕਿੱਥੇ ਜੋੜੀ ਜਾਂਦੇ?
ਹੋਰ ਕਿਵੇਂ ਜੋੜਨਾ ਵਾ?
ਜੇ ਹੱਟ ਬਣਾਉਣੀ ਆਉਂਦੀ ਹੋਊਗੀ ਤਾਂ ਬਣਾਉਂਗੇ।
ਅਮਾ ਵੈਸੇ ਆਨਸਰ ਤਾਂ ਹੱਟ ਹੀ ਆ ਹਨਾ?
I don't know ਇੱਧਰ ਦੇਖ ਇੱਧਰ। ਰਵਨੀਤ ਇੱਧਰ। ਹੱਟ ਬਣਦੀ। ਰਵਨੀਤ ਪਹਿਲਾਂ ਉੱਦਾਂ ਜੋੜ ਲੈ ਰੋਂਗ ਕਰ ਦੇਣਾ ਤੂੰ।
ਮੰਮਾ।
ਚਲੋ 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 ਸ਼ਾਬਾਸ਼। ਰਵਨੀਤ ਤਾਂ ਸੋਫੇ ਤੋਂ ਥੱਲੇ ਉਤਰ ਕੇ ਬੈਠ ਗਿਆ।
ਕਿਉਂਕਿ ਮੈਨੂੰ ਉੱਥੋਂ ਉੱਚਾ। ਇੱਕ ਦੂਰ ਵੀ ਆ।
ਜੇ ਤੁਹਾਨੂੰ ਬਣਾਉਣੀ ਆਉਂਦੀ ਹੱਟ ਉਦਾਂ ਡਰਾਇੰਗ ਆਉਂਦੀ ਹੱਟ ਦੇ?
ਹੱਟ ਹੀ ਇੱਕ ਬਣਾਉਣੀ ਆਉਂਦੀ ਹੈ ਡਰਾਇੰਗ ਚ ਹੋਰ ਮੈਨੂੰ ਆਉਂਦਾ ਨਹੀਂ ਡਰਾਇੰਗ ਡਰਾਇੰਗ ਹੋਰ ਨਹੀਂ ਆਉਂਦੀ।
ਬਣ ਜੂਗੀ?
ਟਰਾਈ ਕਰਤੇ ਹੈਂ।
ਮੈਨੂੰ ਤਾਂ ਇਹ ਬਹੁਤ ਹੀ ਵਧੀਆ ਲੱਗ ਰਹੀ ਹੈ ਗੇਮ।
ਮੇਰੇ ਤਾਂ ਪੱਲੇ ਨਹੀਂ ਪੈ ਰਿਹਾ ਵਾ।
ਪਾਪਾ ਚੀਟਿੰਗ ਕਰ ਰਹੇ ਤੇ ਤੋਂ।
ਮੈਂ ਪਾਪਾ ਆਪਣਾ ਬੋਰਡ ਲੈ ਕੇ ਉੱਧਰ ਚਲ ਜਾਣਾ।
ਰਵਨੀਤ ਫਾਸਟ। ਉੱਧਰ ਬਣ ਗਈ। ਆਈਡੀਆ ਦੋਨਾਂ ਨੂੰ ਹੋ ਗਿਆ ਬਟ ਹੁਣ ਇਹ ਦੇਖਦੇ ਆ ਵੀ ਪਹਿਲਾਂ ਕੌਣ ਬਣਾਉਂਦਾ।
ਬਣਾਉਣੀ ਤਾਂ ਮੈਨੂੰ ਬਣਾ ਲੈਂਦੇ ਨਹੀਂ ਮੇਰੀ ਬੇਇੱਜ਼ਤੀ ਹੋ ਜਾਣੀ।
ਬੇਇੱਜ਼ਤੀ ਤੂੰ ਨਹੀਂ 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 ਨਹੀਂ। ਇਹ ਤਾਂ ਹੁਣ ਪਤਾ ਨਹੀਂ ਕੌਣ ਪਹਿਲਾਂ ਬਣਾਊਗਾ।
ਰਮਨੀਤ ਤੇ ਜਿੱਤਣਾ ਤਾਂ ਮੈਂ ਹੀ ਆ।
Ravneet fast Ravneet ਫਾਸਟ fast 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 no baby Ravneet last ਰਹਿ ਗਈ ਪਾਪਾ ਦੀ ਛੇਤੀ ਕਰ ਮਾੜੀ ਜੀ ਉਦਾਂ ਹੀ ਜੋੜ ਦੇ ਉਹੀ ਜੋੜ ਦੇ ਇਹਨੂੰ ਛੇਤੀ ਦੂਜਾ ਜੋੜ ਦੇ ਛੇਤੀ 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 ਛੇਤੀ।
ਤੈਨੂੰ ਦੱਸਤਾ ਤੈਨੂੰ। ਨਹੀਂ ਜੀ ਐ ਨਹੀਂ ਰਮਨੀਤ ਇੱਕ ਮਿੰਟ।
ਪਾਪਾ ਸਹੀ ਤਰੀਕੇ ਨਾਲ ਜੋੜਨਾ ਠੀਕ ਹੈ ਸਹੀ ਤਰੀਕੇ ਨਾਲ।
ਚੱਲ ਦੇਖਦੇ ਕਿਹਦੀ ਵਧੀਆ।
ਮੈਂ ਤਾਂ ਆਹੀ ਕਰਤਾ ਜੀ।
ਕੀ
ਯਾਦ ਹੀ ਭੁਲਾ ਤਾਂ ਕਿਵੇਂ ਲੱਗਣਾ ਹੈ ਹੈਂ।
ਹੋ ਗਿਆ।
ਹਮ, ਤੇਰਾ ਰਹਿੰਦਾ ਹਜੇ।
ਹੋ ਗਿਆ।
ਰਵਨੀਤ ਜੁੜੇ
ਤੇਰੀ ਤਾਂ ਹੱਟ ਹੀ ਨਹੀਂ ਬਣੀ। ਆ ਚੱਕ ਲੈ ਆਪਾਂ ਤਾਂ ਬਣਾਤੀ ਹੱਟ।
ਲਓ।
ਮੇਰੇ ਵਾਲੀ ਸੋਹਣੀ ਆ।
ਮੇਰੇ ਵਾਲੀ ਆ।
ਤੁਹਾਡੀਆਂ ਟਾਈਲਾਂ ਤਾਂ ਮੈਚ ਨਹੀਂ ਕਰਦੀਆਂ।
ਕਿਹੜੀਆਂ?
ਉੱਪਰਲੀਆਂ।
ਸਾਰੀ
ਇੱਕੋ ਜਿਹੀਆਂ ਆ।
ਵਿਚਾਲੇ ਵਿਚਾਲੇ ਲਾਈਨ ਕਿੱਦਾਂ ਆ ਗਈ ਟਾਈਲਾਂ ਦੇ? ਆਹ ਵਾਲੀ ਸੈਂਟਰ 'ਚ।
ਉਹ ਬਾਹਰ ਵਾਲੀ ਲਾਤੀ ਸ਼ਿਟ ਪਰ ਬਣੀ ਮੇਰੇ ਵਾਲੀ ਸੋਹਣੀ ਆ ਬਸ ਕੁਛ ਵੀ ਆ।
ਪਰ ਮੈਂ ਮੰਮਾ ਕਿਹਦੀ ਸੋਹਣੀ ਆ?
ਇਹਦਾ ਕਮੈਂਟਾਂ 'ਚ ਦੱਸਣਗੇ।
ਰਵਨੀਤ ਦੀ ਸੋਹਣੀ ਆ।
ਕਮੈਂਟਾਂ 'ਚ ਦੱਸਣਗੇ ਵੀ ਕਿਹਦੀ ਹੱਟ ਜ਼ਿਆਦਾ ਸੋਹਣੀ ਬਣੀ ਆ। ਆਹ ਹੈਗੀ ਰਵਨੀਤ ਦੀ ਆਹ ਹੈਗੀ ਆ ਮੇਰੀ। ਦੋਨਾਂ 'ਚੋਂ ਦੱਸੋ ਵੀ ਕਿਹੜੀ ਜ਼ਿਆਦਾ ਸੋਹਣੀ ਲੱਗਦੀ ਆ।
ਆਹ ਆ A ਆਹ ਆ B
ਲਓ ਜੀ ਪਲੀਜ਼ ਰਿਕੁਐਸਟ ਹੀ ਆ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਹੱਟ ਜ਼ਿਆਦਾ ਸੋਹਣੀ ਆ A ਔਰ B ਕਿਉਂਕਿ ਮੈਨੂੰ ਤਾਂ ਪਤਾ ਹੀ ਆ B
ਨਹੀਂ ਮੈਨੂੰ ਤਾਂ ਪਤਾ ਹੈ B B
ਉਹਨੇ ਗ੍ਰੇਡ ਦਿੱਤਾ ਤੁਹਾਨੂੰ ਬੀ ਗ੍ਰੇਡ ਦਿੱਤਾ ਉਹਨੇ ਆਪ ਏ ਲੈ ਲਿਆ।
ਯੈਸ
ਐਵੇਂ ਹੀ ਗ੍ਰੇਡ ਨਹੀਂ ਗਿਆ ਤਾਂ ਉਦਾਂ ਨੰਬਰ ਲਿਖਿਆ ਵਾ।
ਯੈਸ grey hair ਆ
ਵੀ ਕਮੈਂਟ 'ਚ ਲਿਖਣਾ ਸੌਖਾ ਵਾ A ਔਰ B ਲਓ ਜੀ ਦੱਸਿਓ ਸਾਡੀ ਗੇਮ ਕਿਵੇਂ ਦੀ ਲੱਗੀ ਤੇ ਸਾਡੀਆਂ ਵੀਡੀਓ ਨੂੰ ਇਦਾਂ ਹੀ ਪਿਆਰ ਕਰਦੇ ਰਹੋ।
ਗੈਸ ਤਾਂ ਛੇਤੀ ਕਰ ਲਿਆ ਹਨਾ ਕੀ ਆ।
ਮੈਂ ਤਾਂ ਆਹ ਦੋਨੋਂ ਪਰਚੀਆਂ
ਤੇ ਸ-
ਵਿੰ
ਦੇਖ ਕੇ ਗੈਸ ਕਰ
ਸਾਡੇ ਨਾਲ ਜੁੜੇ ਰਹੋ ਸਾਡੇ ਚੈਨਲ ਤੇ ਸ਼ੌਕੀਨ ਪੰਜਾਬੀ ਹਰ ਸੰਗੀਤ।
ਵਿੰਡੋ ਵਿੰਡੋ ਤੋਂ ਪਤਾ ਲੱਗ ਗਿਆ।
ਐਂਡ ਰਵਨੀਤ ਪਾਪਾ।
ਚਲੋ ਕੋਈ ਨਹੀਂ ਰਵਨੀਤ ਦੇ ਚੈਨਲ ਤੇ ਆਪਾਂ ਆਪਦੇ ਚੈਨਲ ਦੀ ਪ੍ਰਮੋਸ਼ਨ ਕਰਤੀ ਆ ਕੋਈ ਟੈਨਸ਼ਨ ਨਹੀਂ ਹਨਾ ਵੀ।
ਹਮ
ਪਰ ਰਵਨੀਤ ਦੇ ਚੈਨਲ ਨੂੰ Ravneet Boparai YouTube channel ਨੂੰ ਸਬਸਕ੍ਰਾਈਬ ਕਰੋ ਤੇ ਸੁਣ।
ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰੋ ਕਮੈਂਟ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ।